ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਲੈ ਕੇ ਆਇਆ ਬੜੇ ਪਿਆਰੇ ਕਾਟਨ ਦੇ ਸੂਟ 1150 ਵਾਲੇ ਬਾਟਮ ਵਰਕ ਦੇ ਵਿੱਚ। 1 2 3 4 5 6 7 ਡਿਜ਼ਾਈਨ ਆਏ ਆ, 4 4 5 5 ਰੰਗ ਆ। ਸੋ ਪੂਰੀ ਵੀਡੀਓ ਲਾਸਟ ਤੱਕ ਦੇਖਿਓ। 1150 ਰੁਪਏ ਫਲੈਟ ਰੇਟ ਰਹੇਗਾ, ਨਾਲ ਦੁਪੱਟਾ ਹੋਏਗਾ। ਕਾਟਨ ਦੇ ਸੂਟ ਨੇ, ਲੈਸ ਵਰਕ ਦੇ ਵਿੱਚ, ਬਾਟਮ ਤੇ ਵਰਕ ਹੋਏਗਾ, ਮਸਲੀਨ ਦੀ ਬਾਟਮ ਆਏਗੀ ਨਾਲ। ਬੜੇ ਪਿਆਰੇ ਆਰਟੀਕਲ ਨੇ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਡਿਜ਼ਾਈਨਿੰਗ ਚੈੱਕ ਕਰ ਲਓ। ਪਹਿਲਾ ਆਰਟੀਕਲ ਮੈਂ ਓਪਨ ਕਰਨ ਲੱਗਾ, ਬੜਾ ਪਿਆਰਾ ਆਰਟੀਕਲ ਹੈ। ਸੋ ਨੇਵੀ ਬਲੂ ਕਲਰ ਹੈ ਜਿਹੜਾ ਮੈਂ ਓਪਨ ਕਰ ਰਿਹਾ। ਇਸ 'ਚ ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਸੋਹਣੇ ਆ, ਸਾਰੇ ਰੰਗ ਓਪਨ ਕਰਕੇ ਦਿਖਾਊਂਗਾ। ਆ ਦੇਖੋ, ਸਾਰਾ ਲੈਸ ਵਰਕ ਵਿੱਚ ਆਰਟੀਕਲ ਆ ਰਿਹਾ। ਜਿਹੜੀ ਲੈਂਥ ਆਊਗੀ ਉਹ ਆਏਗੀ 45, 46, 47 ਤੱਕ ਇਹਨਾਂ ਦੀ ਲੈਂਥ ਆਉਂਦੀ ਹੈ। ਸੋ ਮੈਚਿੰਗ ਬਾਟਮ ਰਹੇਗੀ, ਬਾਟਮ ਤੇ ਆ ਰਿਹਾ ਵਰਕ। ਸੋ ਮੇਰੀ ਇੱਕ ਰਿਕੁਐਸਟ ਹੈ ਕਿ ਕਾਟਨ ਦਾ ਸੂਟ ਤੁਸੀਂ ਕੋਈ ਵੀ ਲੈਂਦੇ ਹੋ, ਚਾਹੇ ਮਹਿੰਗਾ ਹੋਵੇ ਚਾਹੇ ਸਸਤਾ ਹੋਵੇ, ਉਹਨੂੰ ਜ਼ਿਆਦਾਤਰ ਹੈਂਡ ਵਾਸ਼ ਕਰਿਆ ਕਰੋ, ਮਸ਼ੀਨ 'ਚ ਨਾ ਧੋਇਆ ਕਰੋ। ਆਹ ਆ ਰਿਹਾ ਕੋਟੇ ਦਾ ਦੁਪੱਟਾ, ਇਹਨਾਂ ਕੋਟੇ ਦਾ ਦੁਪੱਟਾ ਆ ਰਿਹਾ। ਇਹਦੇ ਰੰਗ ਮਿਲਣਗੇ ਚਾਰ, ਚਾਰੇ ਰੰਗ ਸੋਹਣੇ ਆ। ਪਹਿਲਾ ਕਲਰ ਆ ਗਿਆ ਨੇਵੀ ਬਲੂ, ਸਕਰੀਨਸ਼ਾਟ ਲੈ ਲਿਓ, 1150 ਰੁਪਏ ਫਲੈਟ ਰੇਟ ਰਹੇਗਾ। ਦੂਸਰਾ ਕਲਰ ਆਏਗਾ ਬਲੈਕ, ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰ ਲਿਓ। ਆ ਲਓ, ਇੱਕ ਆਏਗਾ ਬਲੈਕ ਸ਼ੇਡ, ਆ ਵੀ ਕਲਰ ਬੜਾ ਪਿਆਰਾ, ਬੜਾ ਸੋਹਣਾ ਸ਼ੇਡ ਹੈ, ਡਿਫਰੈਂਟ ਜਿਹਾ ਸ਼ੇਡ ਹੈ। ਆ ਲਓ, ਇੱਕ ਆ ਰਿਹਾ ਬਲੈਕ ਸ਼ੇਡ, ਆ ਵੀ ਕਲਰ ਬੜਾ ਲਾਜਵਾਬ ਬਣਿਆ ਹੋਇਆ। ਆ ਆ ਰਿਹਾ ਇਹਦਾ ਦੁਪੱਟਾ, ਇਹਦਾ ਦੁਪੱਟਾ ਮਸਲੀਨ ਦਾ ਆ ਰਿਹਾ। 1150 ਰੁਪਏ ਫਲੈਟ ਰੇਟ ਰਹੇਗਾ। ਬੜਾ ਪਿਆਰਾ ਆਰਟੀਕਲ ਹੈ। ਇੱਕ ਆਊਗਾ ਇਹਦੇ ਵਿੱਚ ਮਹਿਰੂਨ ਸ਼ੇਡ, ਆ ਵੀ ਕਲਰ ਬੜਾ ਸ਼ਾਨਦਾਰ ਹੈ। ਉਹ ਮਹਿੰਦੀ ਮਸਟਰਡ। ਇੱਕ ਆ ਰਿਹਾ ਮਹਿਰੂਨ ਸ਼ੇਡ, ਆ ਵੀ ਕਲਰ ਬੜਾ ਸੋਹਣਾ। ਸੋ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਸੂਟ ਸੋਹਣੇ ਲੱਗੇ ਲਾਈਕ ਕਮੈਂਟ ਜਰੂਰ ਕਰ ਦਿਓ ਤੇ YouTube channel ਸਾਡਾ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਆ ਆ ਰਿਹਾ ਮਹਿਰੂਨ ਸ਼ੇਡ, ਇੱਕ ਆਏਗਾ ਇਸ ਦੇ ਮਹਿੰਦੀ ਜਿਹਾ ਕਲਰ, ਆ ਵੀ ਕਲਰ ਬਹੁਤ ਸੋਹਣਾ, ਬਾਟਮ ਤੇ ਵਰਕ ਆਏਗਾ। ਆ ਦੇਖੋ, ਆ ਰਹੀ ਇਹਦੀ ਬਾਟਮ, ਆ ਵੀ ਕਲਰ ਬੜਾ ਲਾਜਵਾਬ ਹੈ, ਬਿਊਟੀਫੁਲ ਸ਼ੇਡ ਹੈ, ਪਿਓਰ ਕਾਟਨ। ਇਹਦੀ ਬਾਟਮ ਤੇ ਲਾਈਨਿੰਗ ਲਵਾ ਲਿਓ ਸਲਵਾਰ ਦੇ ਗੋਡਿਆਂ ਗੋਡਿਆਂ ਤੱਕ, ਜਿਵੇਂ ਆਪਾਂ ਲਵਾਉਂਦੇ ਆ ਉਦਾਂ ਲਵਾ ਲਿਓ ਪੱਲਿਆਂ ਤੱਕ। ਸ਼ਰਟ ਤੇ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣੇਗਾ ਸ਼ਰਟ। ਆ ਲਓ, ਆ ਆ ਰਿਹਾ ਇਹਦਾ ਕੋਟੇ ਡੋਰੇ ਦਾ ਦੁਪੱਟਾ। ਸੋ ਰੇਟ ਆ ਰਿਹਾ 1150 ਰੁਪਏ। ਇਹਦੇ ਚਾਰ ਰੰਗ ਆ ਗਏ ਇਸ ਡਿਜ਼ਾਈਨ ਦੇ ਵਿੱਚ, ਚਾਰੇ ਰੰਗ ਸੋਹਣੇ ਆ, ਸਾਰੇ ਕਲਰ ਡਿਜ਼ਾਈਨ ਬੜੇ ਪਿਆਰੇ ਆ। ਤੁਸੀਂ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਮੈਂ ਤੁਹਾਨੂੰ ਸਾਰੇ ਓਪਨ ਕਰਕੇ ਦਿਖਾਊਂਗਾ। ਇੱਕ ਆਏਗਾ ਜੀ ਆਹ ਵਾਲਾ, ਆਹ ਡਿਜ਼ਾਈਨ ਵੀ ਬੜਾ ਪਿਆਰਾ ਹੈ। ਇਹ ਮੋਰ ਪੰਖੀ ਦਾ ਕਲਰ, ਰਾਮਾ ਗ੍ਰੀਨ ਦਾ ਸ਼ੇਡ ਆ, ਬੜਾ ਸੋਹਣਾ ਸ਼ੇਡ ਆ। ਆਹ ਦੇਖੋ, ਇਹਦੇ ਵੀ ਚਾਰ ਰੰਗ ਲੈ ਕੇ ਆਇਆ ਪੂਰੇ। ਸ਼ਰਟ ਤੇ ਆ ਰਿਹਾ ਸਾਰਾ ਲੈਸ ਵਰਕ, ਮੈਚਿੰਗ ਬਾਟਮ ਆ ਰਹੀ ਹੈ ਔਰ ਆਹ ਆ ਰਿਹਾ ਦੁਪੱਟਾ। ਦੁਪੱਟੇ ਤੇ ਹਲਕਾ ਹਲਕਾ ਲਾਈਨਿੰਗ ਜੀ ਪ੍ਰਿੰਟ ਬਣੀ ਹੋਈ ਹੈ, ਪ੍ਰਿੰਟਿੰਗ ਜੀ ਕਰੀ ਹੋਈ ਹੈ, ਬੜਾ ਪਿਆਰਾ ਦੁਪੱਟਾ ਬਣਾ ਹੋਇਆ। ਇਹਦੇ ਸ਼ੇਡ ਮਿਲਣਗੇ ਚਾਰ। ਪਹਿਲਾ ਕਲਰ ਮੈਂ ਮੋਰ ਪੰਖੀ ਓਪਨ ਕਰਕੇ ਦਿਖਾਇਆ, ਦੂਸਰਾ ਕਲਰ ਆ ਰਿਹਾ ਬਲੈਕ, ਦੂਸਰਾ ਕਲਰ ਆ ਰਿਹਾ ਬਲੈਕ ਸ਼ੇਡ, ਆ ਵੀ ਸ਼ੇਡ ਬੜਾ ਸੋਹਣਾ, ਡਿਫਰੈਂਟ ਜਿਹਾ ਸ਼ੇਡ ਹੈ। ਆ ਆ ਰਹੀ ਹੈ ਇਹਦੀ ਬਾਟਮ, ਆ ਆ ਰਿਹਾ ਇਹਦਾ ਦੁਪੱਟਾ, ਇਹਦਾ ਵੀ ਮਸਲੀਨ ਦਾ ਲਾਈਨਿੰਗ ਵਾਲਾ ਦੁਪੱਟਾ, ਹਲਕੀ ਹਲਕੀ ਲਾਈਨਿੰਗ ਜੀ ਹੈ ਦੁਪੱਟੇ ਦੇ ਵਿੱਚ। ਦੁਪੱਟਾ ਡਬਲ ਸ਼ੇਡ ਦਾ ਕਰਿਆ ਹੋਇਆ ਹੈ। ਆ ਆ ਰਿਹਾ ਇਹਦਾ ਦੁਪੱਟਾ, ਬਲੈਕ ਸ਼ੇਡ ਆ ਗਿਆ, ਦੁਪੱਟਾ ਜੀ ਡਾਈ ਕਰਵਾਉਣਾ ਪਏਗਾ। ਇੱਕ ਆ ਰਿਹਾ ਆਹ ਵਾਲਾ ਸਕਿਨ ਜਿਹਾ ਕਲਰ, ਆ ਡੀ ਚ ਪਾ ਦੀ ਚੰਗਾ ਪੀਸ, ਇਹਦੇ ਨਾਲ ਦੇ ਪੀਸ ਹੋਰ ਪਏ। ਇੱਕ ਆ ਰਿਹਾ ਆਹ ਵਾਲਾ ਸਕਿਨ ਸ਼ੇਡ, ਆ ਵੀ ਕਲਰ ਬੜਾ ਪਿਆਰਾ, ਇਹਦਾ ਕੰਬੀਨੇਸ਼ਨ ਬਾਟਮ ਬਣੀ ਹੋਈ ਹੈ। ਆ ਦੇਖੋ, ਆ ਇਹਦੀ ਬਾਟਮ ਆ ਰਹੀ ਹੈ, ਸੇਮ ਹੀ ਹੈ। ਆ ਦੁਪੱਟਾ ਆ ਰਿਹਾ, 1150 ਰੁਪਏ ਫਲੈਟ ਰੇਟ। ਇੱਕ ਆ ਰਿਹਾ ਇਸ ਚ ਗਾਜਰੀ ਦਾ ਸ਼ੇਡ, ਬੜਾ ਪਿਆਰਾ ਮਜੰਟਾ ਗਾਜਰੀ ਦਾ ਕਲਰ, ਆ ਵੀ ਕਲਰ ਬਹੁਤ ਸੋਹਣਾ ਹੈ। ਇੱਕ ਆਏਗਾ ਆਹ ਵਾਲਾ ਸ਼ੇਡ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ। ਇਹਦਾ ਦੁਪੱਟਾ ਕੋਟੇ ਡੋਰੀਆ ਦਾ ਆ ਰਿਹਾ। ਲੈਪਨੈਸਾਂ ਨਹੀਂ ਸਹੀ ਤਰੀਕੇ ਨਾਲ ਲਾਈਆਂ ਹੋਈਆਂ ਨਾ, ਕੀ ਫਾਇਦਾ ਦੱਸ। ਆ ਆ ਰਿਹਾ ਇਹਦਾ ਦੁਪੱਟਾ। ਸੋ 1150 ਰੁਪਏ ਫਲੈਟ ਰੇਟ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਆਹ ਵਾਲਾ। ਆ ਆ ਰਹੀ ਹੈ ਇਹਦੀ ਸ਼ਰਟ, ਪ੍ਰਿੰਟ ਬਹੁਤ ਸੋਹਣਾ ਕਰਿਆ ਹੋਇਆ। ਆ ਆ ਰਹੀ ਹੈ ਇਹਦੀ ਬਾਟਮ, ਆ ਆ ਰਿਹਾ ਇਹਦਾ ਦੁਪੱਟਾ। ਇੱਕ ਆਊਗਾ ਇਸ ਚ ਬਲੈਕ ਸ਼ੇਡ, ਆ ਵੀ ਸ਼ੇਡ ਬਹੁਤ ਸੋਹਣਾ ਹੈ, ਆ ਵੀ ਕਲਰ ਪਿਆਰਾ ਹੈ। ਇੱਕ ਆ ਰਿਹਾ ਬਲੈਕ ਸ਼ੇਡ, ਇੱਕ ਆ ਰਿਹਾ ਇਹਦੇ ਵਿੱਚ ਆਹ ਵਾਲਾ ਗਾਜਰੀ ਦਾ ਸ਼ੇਡ। 16 ਡੀ ਦੀ ਕਰਨੀ ਆਪਾਂ, ਕਿੰਨੇ ਡੀ ਦੀ ਹੋ ਗਈ ਹੈ?
ਲਾਡੀ। ਲਾਡੀ।
ਇੱਕ ਆ ਗਿਆ ਗਾਜਰੀ ਸ਼ੇਡ, ਇੱਕ ਆਏਗਾ ਇਸ ਦੇ ਵਿੱਚ ਆਹ ਵਾਲਾ ਕਰੀਮ ਕਲਰ। ਚਾਰ ਰੰਗ ਆ ਗਏ, 1150 ਰੁਪਏ ਫਲੈਟ ਰੇਟ ਹੈ ਜੀ। ਸੋ ਆਪਣਾ ਸਕਰੀਨਸ਼ਾਟ ਲੈ ਲਿਓ ਫਟਾਫਟ, 1150 ਰੁਪਏ ਪ੍ਰਾਈਸ। ਲੋ ਜੀ, ਕੋਈ ਵੀ ਰੰਗ ਚਾਹੀਦਾ ਸਕਰੀਨਸ਼ਾਟ ਲੈ ਲਓ। ਅਗਲਾ ਆਰਟੀਕਲ ਆ ਰਿਹਾ ਜੀ ਆਹ ਵਾਲਾ, ਆ ਵੀ ਆਰਟੀਕਲ ਬੜਾ ਸੋਹਣਾ, ਮਸਟਰਡ ਕਲਰ ਹੈ ਜਿਹੜਾ ਮੈਂ ਓਪਨ ਕਰਿਆ। ਆ ਇਹਦੀ ਬਾਟਮ ਆ ਰਹੀ ਹੈ, ਬਾਟਮ ਤੇ ਵਰਕ ਆ ਰਿਹਾ। ਆ ਆ ਰਿਹਾ ਇਹਦਾ ਕੋਟੇ ਡੋਰੇ ਦਾ ਦੁਪੱਟਾ। ਪ੍ਰਿੰਟ ਸਾਰੇ ਸੋਹਣੇ ਆ, ਜਿਹੜਾ ਮਰਜ਼ੀ ਪ੍ਰਿੰਟ ਬਾਈ ਕਰ ਲਓ।
ਓਪਨ ਆਨਲਾਈਨ
ਗਰਮੀਆਂ ਦੇ ਸਪੈਸ਼ਲ ਆਰਟੀਕਲ ਨੇ ਹੈ।
ਡੀ ਦਾ ਨਕਸ਼ੇ ਰੱਖ ਫੋਟੋ ਲਈ ਆਈ।
ਇੱਕ ਆਏਗਾ ਇਸ ਚ ਬਲੈਕ ਸ਼ੇਡ ਜੀ, ਆ ਵੀ ਕਲਰ ਬੜਾ ਸੋਹਣਾ। ਬਸ 16 ਡੀ ਦੀ ਕਰਦੇ ਬਸ, ਉਸ ਤੋਂ ਬਾਅਦ ਤਾਂ ਚੁੱਕਾ ਨਹੀਂ। ਇੱਕ ਆਊਗਾ ਬਲੈਕ ਸ਼ੇਡ, ਇੱਕ ਆਏਗਾ ਇਸ ਦੇ ਵਿੱਚ ਆਹ ਵਾਲਾ ਫਾਲਸਾ ਕਲਰ, ਆ ਵੀ ਕਲਰ ਬਹੁਤ ਸੋਹਣਾ। ਇੱਕ ਆ ਰਿਹਾ ਫਾਲਸਾ ਸ਼ੇਡ, ਇੱਕ ਆਊਗਾ ਜੀ ਆਹ ਵਾਲਾ ਸ਼ੇਡ ਆ, ਇਹ ਵੀ ਬਲੈਕ ਹੀ ਹੈ ਯਾਰ।
ਇਹ ਕਾਰਬਨ ਬਲੈਕ ਹੈ ਜੀ।
ਇੱਕ ਆਊਗਾ ਆ ਸ਼ੇਡ। ਸੋ ਕਲਰ ਕੋਈ ਵੀ ਬਾਏ ਕਰ ਲਓ, ਚਾਰ ਰੰਗ ਨੇ, 1150 ਰੁਪਏ ਫਲੈਟ ਰੇਟ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਚਾਰ ਰੰਗ ਮਿਲਣਗੇ ਇਹਦੇ ਚ ਵੀ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਆਹ ਆ ਰਹੀ ਹੈ ਸ਼ਰਟ, ਸਾਰਾ ਲੈਸ ਵਰਕ, ਮੈਚਿੰਗ ਬਾਟਮ ਆ ਰਹੀ ਹੈ, ਬਾਟਮ ਤੇ ਵਰਕ ਆ ਰਿਹਾ। ਇਸ ਦਾ ਮਸਲੀਨ ਦਾ ਦੁਪੱਟਾ ਆ ਰਿਹਾ ਲਾਈਨਿੰਗ ਪ੍ਰਿੰਟ ਦੇ ਵਿੱਚ। ਇੱਕ ਸ਼ੇਡ ਮਿਲੂਗਾ ਇਹਦੇ ਚ ਆਹ ਵਾਲਾ ਕਾਰਬਨ ਬਲੈਕ ਜਿਹਾ ਸ਼ੇਡ। ਇੱਕ ਆ ਗਿਆ ਆਹ ਵਾਲਾ ਸ਼ੇਡ, ਇੱਕ ਆਏਗਾ ਮਹਿਰੂਨ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਨੇ। ਇੱਕ ਆਏਗਾ ਇਸ 'ਚ ਨੇਵੀ ਬਲੂ ਕਲਰ। ਕਿੰਨੇ ਦੀ ਹੋਊ ਹੈ?
16 ਡੀ ਦੀ ਬਣਾ ਲਈ।
ਉਹਨਾਂ ਲਈ ਹੈ। ਇੱਕ ਆਏਗਾ ਆਹ ਵਾਲਾ ਸ਼ੇਡ ਨੇਵੀ ਬਲੂ। ਚਾਰ ਰੰਗ ਇਹਦੇ ਚ ਆ ਗਏ ਜੀ, ਚਾਰੇ ਰੰਗ ਪਿਆਰੇ ਆ, 1150 ਰੁਪਏ ਫਲੈਟ ਰੇਟ। ਲੋ ਜੀ, ਲਾਸਟ ਵਾਲਾ ਡਿਜ਼ਾਈਨ ਚੈੱਕ ਕਰ ਲਓ, ਲਾਸਟ ਵਾਲਾ ਡਿਜ਼ਾਈਨ ਵੀ ਬੜਾ ਪਿਆਰਾ ਹੈ। ਆ ਰਹੀ ਹੈ ਇਹਦੀ ਸ਼ਰਟ, ਸ਼ਰਟ ਤੇ ਸਾਰਾ ਲੈਸ ਵਰਕ ਆ ਰਿਹਾ, ਬੜਾ ਪਿਆਰਾ ਆਰਟੀਕਲ ਹੈ। ਮੈਚਿੰਗ ਬਾਟਮ ਆ ਰਹੀ ਹੈ ਔਰ ਆਹ ਦੁਪੱਟਾ ਆ ਰਿਹਾ। ਇਹਦੇ ਵਿੱਚ ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਆ, ਪੰਜ ਪੰਜ ਕਲਰ ਮਿਲਣਗੇ। ਹੋ ਗਈ ਹੋਰ ਵਾਲੇ ਵੀ। ਇੱਕ ਆਊਗਾ ਗ੍ਰੇ ਸ਼ੇਡ, ਫੜੀ ਰੋਮੀ ਦਿਖਾਈ। ਇੱਕ ਆਊਗਾ ਜੀ ਆਹ ਵਾਲਾ ਵਾਈਨ ਸ਼ੇਡ, ਇੱਕ ਆਊਗਾ ਜੀ ਮਜੰਟਾ ਕਲਰ, ਇੱਕ ਆਊਗਾ ਜੀ ਆਹ ਵਾਲਾ ਮੋਰ ਪੰਖੀ ਦਾ ਕਲਰ। ਪੰਜ ਰੰਗ ਇਹਦੇ ਜਾ ਕੇ, ਕੋਈ ਵੀ ਰੰਗ ਬਾਈ ਕਰ ਲਓ, 1150 ਰੁਪਏ ਪ੍ਰਾਈਸ ਹੈ। ਸਾਡੇ ਦੋ ਨੰਬਰ ਨੇ WhatsApp ਵਾਲੇ ਜਿੱਥੇ ਆਰਡਰ ਕਰਨਾ ਹੈ, 7837015332, 8528300084। ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, sabzi mandi near Gandhi ground, Samana, district Patiala. Video ਨੂੰ ਵੱਧ ਤੋਂ ਸ਼ੇਅਰ ਕਰ ਦਿਓ। Thank you.